ਆਪਣ ਚਲਤ ਆਪਣ ਚਲਿੱਤ ਆਪ ਹੀ ਕਰੈ, ਆਵਣ ਜਾਵਣ ਦ੍ਰਿਸ਼ਟ ਅਣਦ੍ਰਿਸ਼ਟ ਆਗਿਆ। ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ। ਤਜਹੁ ਸਿਆਣਪ ਸੁਰਜਨਹੁ ਸਿਮਰ ਹਰਿ ਹਰਿ ਰਾਏ। ਏਕ ਆਸ ਹਰਿ ਮਨਿ ਰਖਹੁ ਨਾਨਕ ਦੂਖ ਭਰਮ ਭਉ ਜਾਏ। ਅਸ਼ਟਪਦੀ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਇ, ਬਹੁਰ ਨ ਤ੍ਰਿਸ਼ਨਾ ਲਾਗੈ ਆਇ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਤਿਸ ਕਾ ਹੁਕਮ ਬੂਝ ਸੁਖ ਹੋਇ, ਤਿਸ ਕਾ ਨਾਮ ਰਖ ਕੰਠ ਪਰੋਇ। ਸਿਮਰ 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 ਪ੍ਰਭ ਸੋਇ, ਨਾਨਕ ਬਿਘਨ ਨ ਲਾਗੈ ਕੋਇ। ਉਸਤਤਿ ਮਨ ਮਹਿ।
ਕਰ ਨਿਰੰਕਾਰ।
ਕਰ ਨਿਰੰਕਾਰ।
ਕਰ ਮਨ ਮੇਰੇ।
ਕਰ ਮਨ ਮੇਰੇ।
ਸਤ ਬਿਵਹਾਰ।
ਸਤ ਬਿਵਹਾਰ।
ਨਿਰਮਲ ਰਸਨਾ।
ਨਿਰਮਲ ਰਸਨਾ।
ਅੰਮ੍ਰਿਤ ਪੀਓ।
ਅੰਮ੍ਰਿਤ ਪੀਓ।
ਸਦਾ ਸੁਹੇਲਾ।
ਸਦਾ ਸੁਹੇਲਾ।
ਕਰ ਲੇਹਿ ਜੀਉ।
ਕਰ ਲੇਹਿ ਜੀਉ।
ਨੈਣਹੁ ਪੇਖ।
ਨੈਣਹੁ ਪੇਖ।
ਠਾਕੁਰ ਕਾ ਰੰਗ।
ਠਾਕੁਰ ਕਾ ਰੰਗ।
ਸਾਧ ਸੰਗ।
ਸਾਧ ਸੰਗ।
ਬਿਨਸੈ ਸਭ ਸੰਗ।
ਬਿਨਸੈ ਸਭ ਸੰਗ।
ਚਰਨ ਚਲੋ।
ਚਰਨ ਚਲੋ।
ਮਾਰਗ ਗੋਬਿੰਦ।
ਮਾਰਗ ਗੋਬਿੰਦ।
ਮਿਟੇ ਪਾਪ।
ਮਿਟਹਿ ਪਾਪ।
ਜਪੀਐ।
ਜਪੀਐ।
ਹਰ ਬਿੰਦ।
ਹਰ ਬਿੰਦ।
ਕਰ ਹਰ ਕਰਮ।
ਕਰ ਹਰ ਕਰਮ।
ਸਰਵਣ ਹਰ ਕਥਾ।
ਸਰਵਣ ਹਰ ਕਥਾ।
ਹਰ ਦਰਗਾਹ।
ਹਰ ਦਰਗਾਹ।
ਨਾਨਕ।
ਨਾਨਕ।
ਊਜਲ ਮਥਾ।
ਊਜਲ ਮਥਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਹੁਤਾ ਕਰਮ ਲਿਖਿਆ ਨ ਜਾਇ, ਵੱਡਾ ਦਾਤਾ ਤਿਲ ਨ ਤਮਾਇ। ਕੇਤੇ ਮੰਗਹਿ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪਿ ਤੁਟਹਿ ਵੇਕਾਰ, ਕੇਤੇ ਲੈ ਲੈ ਮੁਕਰ ਪਾਹੇ। ਕੇਤੇ ਮੂਰਖ ਖਾਹੀ ਖਾਹੇ, ਕੇਤਿਆ ਦੂਖ ਭੂਖ ਸਦ ਮਾਰ। ਏਹ ਭਿ ਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਇ। ਹੋਰ ਆਖ ਨ ਸਕੈ ਕੋਇ, ਜੇ ਕੋ ਖਾਇ ਆਖਣ ਪਾਇ। ਓ ਜਾਣੈ ਜੇਤੀਆ ਮੂੰਹ ਖਾਇ। ਆਪੈ ਜਾਣੈ ਆਪੈ ਦੇ, ਆਖੈ ਸੇ ਭਿ ਕੇਈ ਕੇ। ਜਿਸਨੋ ਬਖਸ਼ੈ ਸਿਫਤਿ ਸਾਲਾਹੁ, ਨਾਨਕ ਪਾਤਸ਼ਾਹੀ ਪਾਤਸ਼ਾਹੁ।
ਅਮੁੱਲ ਗੁਣ।
ਅਮੁੱਲ ਗੁਣ।
ਅਮੁੱਲ ਵਪਾਰ।
ਅਮੁੱਲ ਵਾਪਾਰ।
ਅਮੁੱਲ ਵਪਾਰੀਐ।
ਅਮੁੱਲ ਵਾਪਾਰੀਐ।
ਅਮੁੱਲ ਭੰਡਾਰ।
ਅਮੁੱਲ ਭੰਡਾਰ।
ਅਮੁੱਲ ਆਵਹਿ।
ਅਮੁੱਲ ਆਵਹਿ।
ਅਮੁੱਲ ਲੈ ਜਾਏ।
ਅਮੁੱਲ ਲੈ ਜਾਏ।
ਅਮੁੱਲ ਭਾਏ।
ਅਮੁੱਲ ਭਾਏ।
ਅਮੁੱਲਾ ਸਮਾਹੇ।
ਅਮੁੱਲਾ ਸਮਾਹੇ।
ਅਮੁੱਲ ਧਰਮ।
ਅਮੁੱਲ ਧਰਮ।
ਅਮੁੱਲ ਦੀਬਾਣ।
ਅਮੁੱਲ ਦੀਬਾਣ।
ਅਮੁੱਲ ਤੁਲ।
ਅਮੁੱਲ ਤੁਲ।
ਅਮੁੱਲ ਪ੍ਰਵਾਨ।
ਅਮੁੱਲ ਪਰਵਾਨ।
ਅਮੁੱਲ ਬਖਸ਼ੀਸ।
ਅਮੁੱਲ ਬਖਸ਼ੀਸ।
ਅਮੁੱਲ ਨਿਸ਼ਾਨ।
ਅਮੁੱਲ ਨਿਸ਼ਾਨ।
ਅਮੁੱਲ ਕਰਮ।
ਅਮੁੱਲ ਕਰਮ।
ਅਮੁੱਲ ਫਰਮਾਨ।
ਅਮੁੱਲ ਫਰਮਾਨ।
ਅਮੁੱਲੋਂ ਅਮੁੱਲ।
ਅਮੁੱਲੋ ਅਮੁੱਲ।
ਆਖਿਆ ਨਾ ਜਾਹਿ।
ਆਖਿਆ ਨ ਜਾਏ।
ਆਖ ਆਖ।
ਆਖ ਆਖ।
ਰਹੇ ਲਿਵ ਲਾਇ।
ਰਹੇ ਲਿਵ ਲਾਈ।
ਆਖੇ।
ਆਖੇ।
ਵੇਦ ਪਾਠ ਪੁਰਾਨ।
ਵੇਦ ਪਾਠ ਪੁਰਾਣ।
ਆਖੇ ਪੜੇ ਵਖਿਆਨ।
ਆਖੈ ਪੜੈ ਕਰੈ ਵਖਿਆਨ।
ਆਖੇ ਬਰਮੇ।
ਆਖੈ ਬਰਮੈ।
ਆਖੇ ਇੰਦ।
ਆਖੈ ਇੰਦ।
ਆਖੇ ਗੋਪੀ।
ਆਖੈ ਗੋਪੀ।
ਤੈ ਗੋਬਿੰਦ।
ਤੈ ਗੋਵਿੰਦ।
ਆਖੇ ਈਸਰ।
ਆਖੈ ਈਸਰ।
ਆਖੇ ਸਿੱਧ।
ਆਖੈ ਸਿੱਧ।
ਆਖੇ ਕੇਤੇ।
ਆਖੈ ਕੇਤੇ।
ਕੀਤੇ ਬੁੱਧ।
ਕੀਤੇ ਬੁੱਧ।
ਆਖੇ ਦਾਨਵ।
ਆਖੈ ਦਾਨਵ।
ਆਖੇ ਦੇਵ।
ਆਖੈ ਦੇਵ।
ਆਖੇ ਸੁਰ ਨਰ।
ਆਖੈ ਸੁਰ ਨਰ।
ਮੁਨਿ ਜਨ ਸੇਵ।
ਮੁਨਿ ਜਨ ਸੇਵ।
ਕੇਤੇ ਆਖੇ।